ਚਿੱਟੀ ਰੋੜੀ ਢੰਡੇ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁੱਖ ਸੇਵਾਦਾਰ ਜੈ ਬਾਬਾ ਨਾਰਾਇਣ ਰਾਮ ਜੀ ਦੀ ਅਗਵਾਈ ਵਿੱਚ ਪ੍ਰਧਾਨ ਸੋਮ ਲਾਲ ਢੰਡਾ ਦੀ ਦੇਖਰੇਖ ਹੇਠ ਸਮੂਹ ਢੰਡਾ ਪਰਿਵਾਰਾਂ ਦੇ ਸਹਿਯੋਗ ਨਾਲ ਪਿੰਡ ਖਜੂਰਲਾ ਵਿਖੇ ਮਨਾਇਆ ਗਿਆ। ਇਸ ਮੌਕੇ ਜਿੱਥੇ ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਨੇ ਮਾਤਾ ਸਤੀ ਜੀ ਦੀ ਸਮਾਧ ਤੇ ਮੱਥਾ ਟੇਕਿਆ, ਉੱਥੇ ਹੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਚੜ੍ਹਦੀ ਕਲਾ ਲਈ ਅਰਦਾਸ ਵੀ ਕੀਤੀ। ਇਸ ਮੌਕੇ ਖੁੱਲ੍ਹੇ ਪੰਡਾਲ ਵਿੱਚ ਧਾਰਮਿਕ ਸਟੇਜ ਵੀ ਲਗਾਈ ਗਈ, ਜਿਸ ਵਿੱਚ ਕਲਾਕਾਰਾਂ ਨੇ ਧਾਰਮਿਕ ਗੀਤਾਂ ਰਾਹੀਂ ਸ਼ਰਧਾਲੂਆਂ ਨੂੰ ਨਿਹਾਲ ਕੀਤਾ। ਇਸ ਦੌਰਾਨ ਜਠੇਰਿਆਂ ਦੀ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗੀਆਂ ਤੇ ਕਲਾਕਾਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੰਗਤਾਂ ਵਿੱਚ ਭੰਡਾਰਾ ਅਟੁੱਟ ਵਰਤਾਇਆ ਗਿਆ। ਇਸ ਮੌਕੇ ਮਾਰਕੀਟ ਕਮੇਟੀ ਫਗਵਾੜਾ ਦੇ ਚੇਅਰਮੈਨ ਤਵਿੰਦਰ ਰਾਮ, ਗੁਰਬਖਸ਼ ਢੰਡਾ, ਬਲਵਿੰਦਰ ਕੁਮਾਰ, ਮੱਖਣ ਲਾਲ, ਜੋਗਾ ਰਾਮ, ਰਾਮ ਪ੍ਰਕਾਸ਼ ਆਦਿ ਹਾਜ਼ਰ ਸਨ। ਪਿੰਡ ਖਜੂਰਲਾ ਤੋਂ ਨਵਰੰਗ ਚੈਨਲ ਲਈ HS Rana ਦੀ ਰਿਪੋਰਟ।
ਪਰਮ ਸਤਿਕਾਰਯੋਗ ਮੇਰੇ ਵੀਰ ਸਰਪੰਚ ਜੀਤੋਵਾਲ ਹਰਮਿੰਦਰ ਜੀ, ਨਾਲੇ ਉਹਨਾਂ ਦੇ ਪ੍ਰਧਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਢੰਡਾ ਜਠੇਰਿਆਂ ਵਿਖੇ ਪਹੁੰਚਣ ਦਾ ਮੌਕਾ ਮਿਲਿਆ। ਢੰਡਾ ਜਠੇਰਿਆਂ ਦੇ ਬਹੁਤ ਹੀ ਉਤਸ਼ਾਹਵਾਨ, ਜਿਹੜੇ ਵੀ ਪਿੰਡ ਇਲਾਕੇ ਦੇ ਪਿੰਡਾਂ ਦੇ ਲੋਕ ਇਕੱਤਰ ਹੋ ਕੇ ਆਪਣੇ ਜਠੇਰਿਆਂ ਦੇ ਵਿੱਚ ਮੇਲੇ ਨੂੰ ਉਤਸ਼ਾਹਵਾਨ ਹੋ ਕੇ ਆਏ ਆ, ਉੱਥੇ ਆਪਣੇ ਆਪਣੇ ਵਡੇਰਿਆਂ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਆ। ਇਸੇ ਤਰ੍ਹਾਂ ਇਹ ਜਠੇਰੇ ਗੁਰੂ ਪੀਰ ਆਪਣੇ ਪੂਰਨ ਭਗਤਾਂ ਦਾ ਆਸ਼ੀਰਵਾਦ ਬਣਾਈ ਰੱਖਣ। ਸਾਰਿਆਂ ਦਾ ਧੰਨਵਾਦ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਚਿੱਟੀ ਰੋੜੀ ਢੰਡਾ ਜਠੇਰਿਆਂ ਦਾ ਵਿਸ਼ਾਲ ਮੇਲਾ ਜਿਹੜਾ ਬੜੀ ਸ਼ਰਧਾ ਅਤੇ ਬੜੀ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਮਨਾਇਆ ਗਿਆ ਔਰ ਜਿਹਦੇ ਵਿੱਚ ਝੰਡੇ ਦੀ ਰਸਮ ਕੀਤੀ ਗਈ ਔਰ ਅਟੁੱਟ ਲੰਗਰ ਵੀ ਵਰਤਾਏ ਗਏ ਔਰ ਜਿਹੜੇ ਕਿ ਸਿੰਗਰ ਵੀ ਆਏ ਔਰ ਕੀਰਤਨੀਏ ਵੀ ਆਏ ਔਰ ਮੇਲੇ ਦੀ ਬਹੁਤ ਇੱਕ ਵੱਡੀ ਰੌਣਕ ਨੂੰ ਦੇਖਦੇ ਹੋਏ ਸਾਰਿਆਂ ਦੇ ਜਿਹੜੇ ਦਿਲਾਂ ਦੇ ਵਿੱਚ ਬਹੁਤ ਵਧੀਆ ਖੁਸ਼ੀ ਦਾ ਮਾਹੌਲ ਆ ਔਰ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਸਾਡੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਵੀ ਪਹੁੰਚੇ ਆ ਔਰ ਉਹਨਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਮੇਟੀ ਵੱਲੋਂ। ਔਰ ਪੂਰੇ NRI ਵੀਰਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਜੋ ਵੀ ਕੁਛ ਇਹ ਬਣਿਆ ਆ ਢੰਡੇ ਜਠੇਰਿਆਂ ਦੇ ਵਿੱਚ, ਉਹ NRI ਅਤੇ ਪਿੰਡਾਂ ਦੇ ਸਹਿਯੋਗ ਦੇ ਨਾਲ ਹੀ ਬਣਿਆ ਆ। ਔਰ ਮੈਂ ਢੰਡਾ ਜਠੇਰਿਆਂ ਵੱਲੋਂ, ਪੂਰੀ ਕਮੇਟੀ ਵੱਲੋਂ NRI ਵੀਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਹਾਂ ਕਿ ਜਿੱਥੇ ਤੁਸੀਂ ਅੱਗੇ ਇੰਨਾ ਸਹਿਯੋਗ ਦਿੱਤਾ, ਅਗਾਂਹ ਤੋਂ ਵੀ ਇੱਦਾਂ ਹੀ ਦੇਣਾ ਵਾ। ਔਰ ਤਾਂ ਜੋ ਆਪਾਂ ਬਜ਼ੁਰਗਾਂ ਦੇ ਜਿਹੜਾ ਹੈ ਵੱਧ ਤੋਂ ਵੱਧ ਜਿਹੜਾ ਕੰਮ ਕਰਾ ਕੇ ਇਹਨੂੰ ਤਰੱਕੀ ਵੱਲ ਲੈ ਕੇ ਜਾਈਏ। ਜੈ ਗੁਰਦੇਵ, ਧੰਨਵਾਦ।
ਪਿਛਲੇ ਸਾਲ ਵੀ ਇੱਥੇ ਇਸੇ ਤਰ੍ਹਾਂ ਤੁਸੀਂ ਮੇਲਾ ਹੁੰਮ ਹੁਮਾ ਕੇ ਕਰਾਇਆ ਸੀ, ਇਸ ਵਾਰ ਸੰਗਤਾਂ ਉਹ ਤੋਂ ਵੀ ਜ਼ਿਆਦਾ ਇਕੱਠ ਹੋਇਆ।
ਹਾਂਜੀ, ਹਾਂਜੀ।